ਵੱਡੀਆਂ ਇੰਸਟੀਟਿਊਸ਼ਨਾਂ ਦੇ ਅੰਦਰ ਵਧਿਆਗਾ, ਕਿਉਂਕਿ ਪੰਜਾਬ ਦੇ ਨੌਜਵਾਨ ਦਾ ਵਿਸ਼ਵਾਸ ਇੱਕ ਵਾਰ ਫੇਰ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਪੰਜਾਬ ਦੇ ਵਿੱਚ ਬਹਾਲ ਕੀਤਾ।
ਉਹਨਾਂ ਸਾਹਿਬ, ਵਿਰੋਧੀ ਪਾਰਟੀਆਂ ਦੇ ਲੀਡਰ ਤਾਂ ਕਹਿੰਦੇ ਨੇ ਵੀ ਸਰਕਾਰ ਕਰਜ਼ੇ ਲੈ ਲੈ ਕੇ ਚੱਲ ਰਹੀ, ਜਿੰਨਾ ਕਰਜ਼ਾ ਤੁਹਾਡੀ ਸਰਕਾਰ ਨੇ ਲੈ ਲਿਆ, ਓਨਾ ਕਦੇ ਕਿਸੇ ਸਰਕਾਰ ਨੇ ਲਿਆ ਹੀ ਨਹੀਂ। ਫਿਰ ਅਜਿਹੇ ਦੇ
ਦੇਖੋ, ਵਿਰੋਧੀ ਜਿਹੜੇ ਨੇ ਉਹਨਾਂ ਨੇ ਝੂਠ ਬੋਲ ਕੇ ਹੁਣ ਤੱਕ ਰਾਜ ਕੀਤਾ। ਜਿਵੇਂ ਪਿਛਲੇ 5 ਸਾਲ ਦੀ ਗੱਲ ਕਰਾਂ, ਜਿੰਨਾ ਮਾਲੀਆ ਪਿਛਲੇ 5 ਸਾਲ 'ਚ ਕਮਾਇਆ ਗਿਆ, ਉਸ ਤੋਂ ਕਿਤੇ ਵੱਧ ਮਾਲੀਆ ਜਿਹੜਾ ਉਹ 3 ਸਾਲਾਂ 'ਚ ਕਮਾਇਆ ਗਿਆ ਗਾ। ਇਹਦਾ ਮਤਲਬ ਜਿਹੜਾ ਪੰਜਾਬ ਦੇ ਖਜ਼ਾਨੇ ਦੀ ਸਿਹਤ ਠੀਕ ਹੋ ਰਹੀ ਆ। ਉਹਨਾਂ ਨੇ ਤਾਂ ਆਪਦੇ ਸਮੇਂ ਬਿਲਕੁਲ ਕੋਈ ਵੀ ਕਿਸੇ ਵੀ ਕਿਸਮ ਦੀ ਜਿਹੜੀ ਆ ਕਮਾਈ ਕਰਨ ਦਾ ਯਤਨ ਨਹੀਂ ਕੀਤਾ, ਸੂਬੇ ਦੇ ਹਾਲਾਤ ਨੂੰ ਠੀਕ ਕਰਨ ਦਾ ਯਤਨ ਨਹੀਂ ਕੀਤਾ। ਪਰ ਲੇਕਿਨ ਪਿਛਲੇ 3 ਸਾਲਾਂ 'ਚ ਜੋ ਮੇਰੇ ਕੋਲੇ ਅੰਕੜੇ ਨੇਗੇ, ਉਹਨਾਂ ਦੇ 5 ਸਾਲਾਂ ਦੇ ਅੰਕੜੇ ਤੋਂ ਕਿਤੇ ਬਿਹਤਰ ਨੇ, ਕਿਤੇ ਸ਼ਾਨਦਾਰ ਨੇ।
ਚੀਮਾ ਸਾਹਿਬ, ਜੇ ਜਿਹੜਾ ਪਿੰਡ ਆਪਣੇ ਆਪ ਨੂੰ ਨਸ਼ਾ ਮੁਕਤ ਕਹਿੰਦਾ ਹੈ, ਉਹਨੂੰ ਗ੍ਰਾਂਟ ਦਿੱਤੀ ਜਾਵੇਗੀ ਤੁਹਾਡੇ ਵੱਲੋਂ?
ਅੱਛਾ ਚੀਮਾ ਸਾਹਿਬ, ਜਿਹੜਾ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਛੇੜਿਆ ਸੀਗਾ, ਬਹੁਤ ਵਧੀਆ ਉਪਰਾਲਾ ਹੈ, ਲੇਕਿਨ ਉਹਦੀ ਇੱਕ ਉਸ ਤੋਂ ਬਾਅਦ ਜਦ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਬਹੁਤ ਵਧੀਆ ਉਪਰਾਲਾ ਚੱਲ ਰਿਹਾ ਆਪਣਾ, ਅਸੀਂ ਇਹ ਕਹਿੰਦੇ ਵੀ ਜਿਹੜਾ ਪਹਿਲਾਂ ਡੇਟ ਫਿਕਸ ਕੀਤੀ ਗਈ ਵੀ ਇਸ ਡੇਟ ਤੱਕ ਹੋਊਗਾ, ਹੁਣ 6 ਮਹੀਨਿਆਂ ਦਾ ਟਾਈਮ ਅੱਗੇ ਦਿੱਤਾ ਵੀ ਨਸ਼ਾ ਖਤਮ ਹੋ ਜਾਊਗਾ।
ਦੇਖੋ, ਯੁੱਧ ਨਸ਼ਿਆਂ ਦੇ ਵਿਰੁੱਧ ਇੱਕ ਬਹੁਤ ਵੱਡੀ ਮੁਹਿੰਮ ਜਿਹੜੀ ਆ ਉਹ ਪੰਜਾਬ ਦੇ ਅੰਦਰ ਚੱਲ ਰਹੀ ਆ। ਅੱਜ ਦਾ ਨਾਟਕ ਜਿਹੜਾ ਸੀ, ਜਿਹੜਾ ਬੱਚਿਆਂ ਨੇ ਖੇਡਿਆ, ਉਹ ਉਹਦੇ ਵਿੱਚ ਤੁਸੀਂ ਦੇਖੋ ਕਿ ਅੱਜ ਦੇ ਇਸ ਫੰਕਸ਼ਨ ਦੇ ਅੰਦਰ ਵੀ ਹਜ਼ਾਰਾਂ ਹੀ ਲੋਕਾਂ ਨੇ ਸਹੁੰ ਜਿਹੜੀ ਚੁੱਕੀ ਆ ਕਿ ਅਸੀਂ ਨਸ਼ਾ ਮੁਕਤ ਪੰਜਾਬ ਨੂੰ ਬਣਾਵਾਂਗੇ। ਇੱਕ ਲਹਿਰ ਜਿਹੜੀ ਆ ਪੰਜਾਬ ਦੇ ਅੰਦਰ ਬਣ ਚੁੱਕੀ ਆ। ਪੁਰਾਣੇ ਸਮਿਆਂ ਦੇ ਅੰਦਰ ਮੈਂ ਕਿਸੇ ਪੋਲੀਟੀਕਲ ਪਾਰਟੀ ਦਾ ਨਾਮ ਨਹੀਂ ਲਵਾਂਗਾ, ਆਜ਼ਾਦੀ ਦਿਹਾੜਾ ਗਾ, ਉਹਨਾਂ ਲੋਕਾਂ ਨੇ ਪੰਜਾਬ ਨੂੰ ਬਰਬਾਦ ਕਰਨ ਦੇ ਵਿੱਚ ਕੋਈ ਕਸਰ ਨਹੀਂ ਛੱਡੀ। ਅਸੀਂ ਪੰਜਾਬ ਨੂੰ ਆਬਾਦ ਕਰਨ ਦੇ ਵਿੱਚ ਕੋਈ ਕਸਰ ਨਹੀਂ ਛੱਡਾਂਗੇ ਔਰ ਪੰਜਾਬ ਦੀ ਦੁਬਾਰਾ ਸ਼ਾਨ ਜਿਹੜੀ ਆ ਪੰਜਾਬੀਆਂ ਦੀ ਉਹ ਬਹਾਲ ਕਰਾਂਗੇ।
ਚੀਮਾ ਸਾਹਿਬ, ਪਿੰਡਾਂ ਨੂੰ ਫੰਡ ਦਿੱਤਾ ਜਾਵੇਗਾ ਜਿਹੜੇ ਆਪਣੇ ਆਪ ਨੂੰ ਕਹਿ ਦੇਣਗੇ ਵੀ ਇੱਥੇ ਬਿਲਕੁਲ ਨਸ਼ਾ ਮੁਕਤ ਹੋ ਚੁੱਕਿਆ ਹੈ?
ਚੀਮਾ ਸਾਹਿਬ,
ਬਿਲਕੁਲ, ਅਸੀਂ ਉਹਨਾਂ ਨੂੰ ਫੰਡ ਦੇਵਾਂਗੇ, ਆਲਰੇਡੀ ਸਰਦਾਰ ਭਗਵੰਤ ਸਿੰਘ ਮਾਨ ਜੀ ਅਨਾਉਂਸ ਕਰ।
ਚੀਮਾ ਸਾਹਿਬ, ਲੈਂਡ ਪੂਲਿੰਗ ਜਿਹੜਾ ਕਿ ਫੈਸਲਾ ਵਾਪਸ ਲਿਆ ਗਿਆ ਤੇ ਵਿਰੋਧੀ ਧਿਰਾਂ ਦਾ ਕਹਿਣਾ ਕਿ ਦਬਾਅ ਦੇ ਹੇਠ ਲਿਆ ਗਿਆ।
ਬਿਲਕੁਲ ਹੁਣ ਉਹ ਵਾਪਸ ਹੋ ਚੁੱਕਿਆ, ਉਹਦੇ ਬਾਰੇ ਗੱਲ ਕਰਨ ਦੀ ਕੋਈ ਜ਼ਰੂਰਤ ਨਹੀਂ, ਜਦੋਂ ਮਾਮਲਾ ਹੀ ਖਤਮ ਹੋ ਚੁੱਕਿਆ, ਵਿਰੋਧੀ ਧਿਰਾਂ ਕੋਲੇ ਕੋਈ ਇਸ਼ੂ ਨਹੀਂ ਹੈਗਾ, ਸੋ ਕੋਈ ਨਾ ਕੋਈ ਵਿਚਾਰਿਆਂ ਨੇ ਬੋਲਣਾਗਾ, ਕੰਮ ਤੋਂ ਵਿਹਲੇ ਹੋ ਗਏ ਨੇ।
ਨਹੀਂ, ਗੱਲ ਤਾਂ ਹੀ ਆ ਵੀ ਤੁਸੀਂ ਵੀ ਕਹਿੰਦੇ ਸੀ ਫਾਇਦਾ ਲੈਂਡ ਪੂਲਿੰਗ ਦਾ, ਹੁਣ ਤੁਸੀਂ ਉਹ ਕਹਿੰਦੇ ਹੋ ਵੀ ਕਿਸਾਨ
ਦੇਖੋ, ਜੇ ਕਿਸਾਨ ਕਹਿੰਦਾ ਮੈਂ ਖੁਸ਼ ਨਹੀਂ ਇਸ ਗੱਲ ਤੋਂ, ਮੈਂ ਤੁਹਾਡਾ ਕੋਈ ਫਾਇਦਾ ਕਰਨਾ ਚਾਹੁੰਦਾ, ਤੁਸੀਂ ਕਹਿੰਦੇ ਨਹੀਂ ਮੈਂ ਫਾਇਦਾ ਨਹੀਂ ਲੈਣਾ, ਮੈਂ ਖੁਸ਼ ਨਹੀਂ ਹੈਗਾ, ਤਾਂ ਅਸੀਂ ਫਿਰ ਉਹਦੇ ਤੋਂ ਅਸੀਂ ਉਹਨੂੰ ਕਿਉਂ ਅੱਗੇ ਲੈ ਕੇ ਜਾਵਾਂਗੇ? ਅਸੀਂ ਵਾਪਸ ਲੈ
ਚੀਮਾ ਸਾਹਿਬ, ਰੂਪਨਗਰ ਜ਼ਿਲ੍ਹੇ ਲਈ ਕੋਈ ਖਾਸ?
ਰੂਪਨਗਰ ਜ਼ਿਲ੍ਹੇ ਲਈ,
ਚੀਮਾ ਸਾਹਿਬ,
ਉਹ ਅਲੱਗ ਤੋਂ ਮੈਂ ਵਿਧਾਇਕ ਸਾਹਿਬਾਨ ਦੇ ਨਾਲ ਬੈਠ ਕੇ।
ਇੱਕ ਮਿੰਟ। ਚੀਮਾ ਸਾਹਿਬ, ਰੂਪਨਗਰ ਜ਼ਿਲ੍ਹੇ ਲਈ ਕੋਈ ਖਾਸ ਐਲਾਨ ਕਰ ਰਹੇ ਹੋ ਅੱਜ?
ਰੂਪਨਗਰ ਜ਼ਿਲ੍ਹੇ
ਨਹੀਂ, ਬਿਲਕੁਲ, ਜਿੰਨੀਆਂ ਵੀ ਸਕੀਮਾਂ ਜਿਹੜੀਆਂ ਰੂਪਨਗਰ ਦੀਆਂ ਆਉਂਦੀਆਂ ਨੇਗੀਆਂ, ਉਹ ਤੁਰੰਤ ਪ੍ਰਵਾਨ ਹੁੰਦੀਆਂ ਨੇਗੀਆਂ। ਹੋਰ ਵੀ ਜਿਹੜੀਆਂ ਆਉਣਗੀਆਂ, ਉਹ ਵੀ ਪ੍ਰਵਾਨ ਕਰਾਂਗੇ। ਮੈਂ ਅਲੱਗ ਤੋਂ ਬੈਠ ਕੇ ਆਨਰੇਬਲ ਸਾਡੇ ਐਮਐਲਏ ਸਾਹਿਬਾਨ, ਦੂਸਰੇ ਐਮਐਲਏ ਸਾਹਿਬਾਨ ਨੇ ਜ਼ਰੂਰੀ ਕੰਮ ਜਾਣ ਚਲੇ ਗਏ, ਸੋ ਉਹਨਾਂ ਦੇ ਨਾਲ ਇੱਕ ਐਮਐਲਏ ਸਾਹਿਬਾਨ ਮਿਨਿਸਟਰ ਨੇਗੇ, ਤੇ ਇਸ ਕਰਕੇ ਉਹਨਾਂ ਸਾਰਿਆਂ ਨੇ ਬੈਠ ਕੇ ਬਣਾ ਕੇ।
ਚੀਮਾ ਸਾਹਿਬ, ਜਿਸ ਤਰ੍ਹਾਂ ਤੁਸੀਂ ਦੱਸਿਆ ਹੈ,
ਖਜ਼ਾਨੇ ਦਾ ਮੂੰਹ ਰੋਪੜ ਵਾਲੇ ਪਾਸੇ ਨੂੰ ਖੋਲ ਦਿੱਤੇ ਆ।
ਬਿਲਕੁਲ, ਖਜ਼ਾਨੇ ਦਾ ਮੂੰਹ ਰੋਪੜ ਵਾਲੇ ਵੀ ਖੋਲੂ, ਤੁਹਾਡੇ ਕਲੱਬ ਵਾਲੇ ਵੀ ਖੋਲੂ।
ਚੀਮਾ ਸਾਹਿਬ, ਚੀਮਾ ਸਾਹਿਬ, ਚੀਮਾ ਸਾਹਿਬ, ਇੱਕ ਮਿੰਟ ਜੀ।